ਖੁਰਾਕ ਦੇ ਵਿੱਚ ਤੁਸੀਂ ਆਪਾਂ ਗੱਲ ਕਲੀਅਰ ਕਰਤੀ ਸੀ ਵੀ ਸੁੱਕੀ ਪਾਉਂਦੇ ਕਿ ਗਿੱਲੀ?
ਨਹੀਂ ਨਹੀਂ, ਸੁੱਕੀ ਪਾਉਣੇ ਆ ਜੀ। ਤੂੜੀ ਦੇ ਉੱਤੇ ਉਹਨਾਂ ਕੀ ਪਾਣੀ ਲਾਉਣਾ ਕਿ ਉਹਦੀ ਢੇਲੀ ਨਾ ਬਣੇ, ਉਹ ਗਿੱਲੀ ਨਾ ਹੋਵੇ ਤੇ ਇੰਨਾ ਨਾ ਹੋਵੇ ਕਿ ਤੂੜੀ ਵੱਖਰੀ ਰਹਿ ਜੇ ਤੇ ਉਹ ਫੀਡ ਵੱਖਰੀ ਰਹਿ ਜੇ।
ਜੀ, ਜੀ। ਹਾਂ ਠੀਕ ਹੈ।
ਉਹ ਜਦੋਂ ਕੱਲੀ ਫੀਡ ਫੀਡ ਜਿਹੜੀ ਆ ਨਾ, ਤੂੜੀ ਆ, ਇਹ ਫੀਡ ਦੇ ਨਾਲ ਦੇਣ ਦਾ ਕਾਰਨ ਇੰਨਾ ਹੀ ਆ ਕਿ ਜਾਨਵਰ ਦਾ ਜਿਹੜੀ ਉਹ ਡਾਈਜੈਸਟੀਬਿਲਟੀ ਆ, ਫਾਈਬਰ ਆ, ਰਿਊਮਨ ਘੁੰਮੇ।
ਹਾਂਜੀ। ਹਾਂ, ਰਿਊਮਨ, ਹਾਂ। ਜੀ ਜੀ ਜੀ
ਗੱਲ ਜਿਸ ਤਰ੍ਹਾਂ ਫਿਰ ਉਹੀ ਆ ਜਾਂਦੀ ਕਿ ਜਾਨਵਰ ਬਣੇ ਆ ਬਾਹਰ ਖਾਣ ਦੇ ਲਈ।
ਹਾਂ, ਫਾਈਬਰ ਮੇਨ ਇਹਨਾਂ ਦਾ ਸੋਰਸ ਆ, ਹਰਾ ਚਾਰਾ ਤੇ ਤੂੜੀ।
ਹਰਾ ਚਾਰਾ ਤੇ ਤੂੜੀ।
ਜੀ, ਬਿਲਕੁਲ।
ਉਹ ਜਿਹੜੀ ਫੀਡ ਜਦੋਂ ਆ ਨਾ, ਉਹ ਤੂੜੀ ਦੇ ਨਾਲ ਲਿਬੜ ਕੇ ਜਾਂਦੀ, ਉਹ ਤੇਜ਼ਾਬ ਨਹੀਂ ਬਣਾਉਂਦੀ।
ਹੂੰ। ਜੀ ਜੀ
ਜਿਹੜੀ ਕੱਲੀ ਆ ਉਹ। ਦੂਜੀ ਗੱਲ ਇਹ, ਹਰ ਜਾਨਵਰ ਦੀ ਇਮਿਊਨਿਟੀ ਵੀ ਆਪਣੀ ਹੁੰਦੀ ਆ।
ਹਾਂ।
ਕਿਸੇ ਨੂੰ ਤੁਸੀਂ ਕਿੰਨੀ ਵੀ ਸੁੱਕੀ ਫੀਡ ਖਾ ਸੁੱਟਦੇ ਹੋ, ਪਚਾ ਦੂਗਾ।
ਨਹੀਂ ਕੁਛ ਹੁੰਦਾ, ਹਾਂ।
ਕਿਸੇ ਨੂੰ ਤੁਸੀਂ ਜਰਾ ਤੋਂ ਵੀ ਇੱਧਰ ਉੱਧਰ ਕੀਤਾ ਤੇ ਉਹ ਮਤਲਬ ਖਤਮ, ਉਸੇ ਵੇਲੇ ਤੇਜ਼ਾਬ ਬਣ
ਹੂੰ। ਖਤਮ, ਹਾਂ। ਹਾਂ। ਬਈ ਆਹੀ ਗੱਲ ਆ ਗਈ ਨੇ। ਇਹ ਅੱਜ ਜਿਹੜੀਆਂ ਆਪਾਂ ਜ਼ਿਆਦਾ ਗੱਲਾਂ ਕਰ ਰਹੇ ਆ ਨਾ, ਇਹ ਗੱਲਾਂ ਉਹ ਆ ਜਿਹੜੇ ਪਸ਼ੂ ਪਾਲਕਾਂ ਦੇ ਡਾਊਟ ਆ।
ਹੂੰ। ਹਾਂਜੀ।
ਇਹ ਡਾਊਟ ਤੁਸੀਂ ਬੜੇ ਸੋਹਣੇ ਕਲੀਅਰ ਕਰ ਰਹੇ ਆ।
ਹਾਂਜੀ।
ਇੱਕ ਤਾਂ ਹਰੇਕ ਪਸ਼ੂ ਦਾ ਕਨਸੈਪਟ ਹੁੰਦਾ ਵੱਖੋ ਵੱਖਰਾ।
ਹਾਂਜੀ।
ਜਿਵੇਂ ਹੁਣ ਆਪਾਂ ਹਰਿਆਣੇ ਵਾਲਿਆਂ ਦੀ ਗੱਲ ਕਰੀਏ, ਉਹਨਾਂ ਨੇ ਬੱਠਲ ਕੇ ਤੂੜੀ ਦਾ ਪਾਉਣਾ ਤੇ ਵਿੱਚ ਉਹਨਾਂ ਨੇ ਇੱਕ ਦਾਣਾ ਪਾਉਣਾ ਵੀ ਭਿਉਂ ਕੇ ਆ, ਵੜੇਵਿਆਂ ਦੀ ਖਲ ਤੇ ਛੋਲਿਆਂ ਦੀ ਚੂਰੀ ਪਾਉਂਦੇ ਨੇ ਮੈਨੂੰ ਉੱਤੇ ਸਿੱਟਦੇ ਨੇ ਉਹਨਾਂ ਨੇ ਪਸ਼ੂਆਂ ਨੂੰ।
ਹਾਂ। ਹਾਂਜੀ। ਹਾਂਜੀ ਹਾਂਜੀ।
ਤੇ ਜੇ ਆਪਾਂ ਆਪਣੀ ਡਾਕਟਰੀ ਭਾਸ਼ਾ ਦੇ ਵਿੱਚ ਗੱਲ ਕਰੀਏ ਤੇ ਜੇ ਇਕੱਲਾ ਦਾਣਾ ਪਸ਼ੂਆਂ ਨੂੰ ਪਾਉਂਦੇ, ਉਹ ਰਿਊਮਨ ਦਾ ਪੀਐਚ ਡਿਸਟਰਬ ਕਰਦਾ।
ਹਾਂਜੀ। ਉਹ ਉਹਦਾ ਕਾਰਨ ਇਹੀ ਆ ਜੀ ਨਾ ਹੋਣ ਦਾ।
ਹਾਂ।
ਇੱਕ ਤਾਂ ਵੱਡੀ ਗੱਲ ਜਿਹੜੀ ਤੁਸੀਂ ਕਹੇ ਨਾ, ਪਾਸੇ ਪਸ਼ੂ ਐਡਜਸਟ ਹੋਏ ਆ, ਪਸ਼ੂ ਖਾ ਕੇ ਜਾ ਕੇ ਸਾਰਾ ਦਿਨ ਟੋਭੇ ਤੇ ਜਾਂਦਾ ਆ।
ਹਾਂਜੀ। ਐਡਜਸਟ ਹੋਏ ਵੇ ਆ ਪਸ਼ੂ। ਹਾਂ, ਜੀ। ਇਹ ਵੀ ਗੱਲ ਆ ਮੇਨ, ਇਸ ਚੀਜ਼ ਤੇ ਵੀ ਨਹੀਂ ਦੇਖਦੇ ਆਪਾਂ।
ਉਹ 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 ਸਾਰਾ ਦਿਨ ਟੋਭੇ ਤੇ ਜਾ ਕੇ ਚਰਦੀਆਂ।
ਹਾਂ, ਹਾਂ।
ਇਹਨਾਂ ਨੇ ਇੱਥੇ ਬਹਿ- ਮੈਂ ਮੰਨ ਲਓ ਪ- ਖੁਰਾਕ ਖਾਧੀ, ਦੇਸੀ ਘਿਓ ਖਾਦਾ, ਕਹਿੰਦੇ ਹੁਣ ਪਚਦਾ ਨਹੀਂ।
ਜੀ। ਹਾਂ ਹਾਂ
ਮੈਂ ਖਾ ਕੇ ਜਾ ਕੇ ਤਾਂ ਆਪਦਾ ਖੇਤ 'ਚ ਕੰਮ ਕਰਨ ਲੱਗ ਪਿਆ ਤੇ ਮੇਰੇ ਤੇ ਪਚ ਗਿਆ, ਤੇ ਮੈਂ ਖਾ ਕੇ ਤੇ ਅੰਦਰ ਸੌਂ ਗਿਆ ਤੇ ਉਹ ਐਸਿਡਿਕ ਤੇ ਬਣੂਗਾ।
ਹਾਂ, ਸਹੀ ਹੈ ਬਿਲਕੁਲ। ਹਾਂ। ਬਿਲਕੁਲ ਬਿਲਕੁਲ, ਹਾਂ, ਇਹ ਵੀ ਤੁਹਾਡੀ।